ਇੱਕ ਪਾਸੇ ਫਗਵਾੜਾ ਪੁਲਿਸ ਪ੍ਰਸ਼ਾਸਨ ਸ਼ਹਿਰ ਅੰਦਰ ਸ਼ਾਂਤੀ ਬਣਾਈ ਰੱਖਣ ਲਈ ਪੁਲਿਸ ਵੱਲੋਂ ਚੌਕਸ ਰਹਿ ਕਾਰਵਾਈ ਕਰਨ ਦੀਆਂ ਗੱਲਾਂ ਕਹਿ ਰਿਹਾ ਹੈ, ਉੱਥੇ ਦੂਜੇ ਪਾਸੇ ਬੇਖੌਫ ਲੁਟੇਰੇ ਚਿੱਟੇ ਦਿਨੀ ਲੁੱਟ ਦੀ ਘਟਨਾ ਨੂੰ ਅੰਜਾਮ ਦੇ ਰਹੇ ਨੇ। ਪਹਿਲਾਂ ਵੇਖੋ ਇਹ CCTV ਫੁਟੇਜ ਕਿ ਕਿਵੇਂ ਮੋਟਰਸਾਈਕਲ ਸਵਾਰ ਨਕਾਬਪੋਸ਼ ਲੁਟੇਰੇ ਸੜਕ ਤੇ ਜਾ ਰਹੀ ਇੱਕ ਮਹਿਲਾ ਪਾਸੋਂ ਉਸ ਦਾ ਪਰਸ ਖੋਹ ਕੇ ਫਰਾਰ ਹੋ ਰਹੇ ਨੇ। ਘਟਨਾ ਹੈ ਫਗਵਾੜਾ ਦੇ ਮਾਡਲ ਟਾਊਨ ਇਲਾਕੇ ਦੀ, ਜਿੱਥੇ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਬੈਂਕ ਕਰਮਚਾਰੀ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾ ਲਿਆ ਗਿਆ। ਦਿਨ ਦਿਹਾੜੇ ਵੱਧ ਰਹੀਆਂ ਲੁੱਟ ਦੀਆਂ ਘਟਨਾਵਾਂ ਤੋਂ ਪਰੇਸ਼ਾਨ ਮਾਡਲ ਟਾਊਨ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਬੇਖੌਫ ਲੁਟੇਰੇ ਨਿੱਤ ਪ੍ਰਤੀ ਦਿਨ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇ ਰਹੇ ਨੇ, ਜਿਸ ਕਾਰਨ ਇਲਾਕੇ ਅੰਦਰ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਗੱਲਬਾਤ ਦੌਰਾਨ ਜਿੱਥੇ ਇਸ ਲੁੱਟ ਦੀ ਘਟਨਾ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਪੁਲਿਸ ਪ੍ਰਸ਼ਾਸਨ ਪਾਸੋਂ ਇਲਾਕੇ ਅੰਦਰ ਪੁਲਿਸ ਗਸ਼ਤ ਵਧਾਉਣ ਦੀ ਵੀ ਮੰਗ ਕੀਤੀ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ CCTV ਫੁਟੇਜ ਦੇ ਆਧਾਰ ਤੇ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਮਾਮਲਾ ਹੈ ਕਿ ਇਸ ਰੋਡ ਦੇ ਉੱਤੇ ਇੱਕ ਲੜਕੀ ਆ ਰਹੀ ਸੀਗੀ, ਸਵਾ ਕੁ ਪੰਜ ਵਜੇ ਦੀ ਗੱਲ ਹੈਗੀ ਆ, ਤੇ ਪਿੱਛ- ਅ, ਪੰਜ ਜਣੇ ਆਏ, ਦੋ ਪੰਜ ਮੁੰਡੇ ਸੀਗੇ, ਮੋ ਪੰਜ ਮੁੰਡੇ ਸੀਗੇ, ਮੋਟਰਸਾਈਕਲ, ਦੋ ਮੋਟਰਸਾਈਕਲ 'ਤੇ ਆ ਰਹੇ ਸੀਗੇ ਤੇ ਉਹਦਾ ਪਰਸ ਖਿੱਚ ਕੇ ਨਾਲ ਲੈ ਗਏ ਉਹਦਾ ਮਤਲਬ ਹੈਗਾ। ਤੇ ਇਹ ਘਟਨਾ ਪਿਛਲੇ ਕਾਫੀ ਮਹੀਨਿਆਂ ਤੋਂ ਇਸ ਰੋਡ ਦੇ ਉੱਤੇ ਹਰ ਸ਼ਨੀਵਾਰ, ਐਤਵਾਰ ਹੋ ਰਹੀ ਹੈ ਜੀ।
ਅਤੇ ਕੀ ਸਮਾਨ ਵਗੈਰਾ ਲੈ ਗਏ ਲੇਡੀ ਦਾ?
ਪਰਸ ਦੇ ਪਰਸ ਦੇ ਵਿੱਚ ਉਹਦਾ ਮੋਬਾਈਲ ਸੀਗਾ, ਉਹ ਬਾਈ ਚਾਂਸ ਡਿੱਗ ਗਿਆ ਉਹਦਾ ਤੇ ਉਹ ਬਚਾਅ ਹੋ ਗਿਆ। ਬਾਕੀ ਉਹਦੇ ਪੈਸੇ ਸੀਗੇ, ਕਾਰਡ ਸੀਗੇ ਤੇ ਚਾਬੀਆਂ ਸੀਗੀਆਂ।
ਜਿਹੜੇ ਲੋਕ ਆਏ ਸੀ, ਕਿੰਨੇ ਵਿਅਕਤੀ ਆਏ ਸੀਗੇ?
ਪੰਜ ਜਣੇ ਸੀਗੇ, ਦੋ ਮੋਟਰਸਾਈਕਲ, ਹਾਂਜੀ, ਮੂੰਹ ਬੰਨੇ ਹੋਏ ਸੀ।
ਇਹ ਦੋ ਮੋਟਰਸਾਈਕਲ 'ਤੇ ਮੂੰਹ ਵਗੈਰਾ ਬੰਨੇ ਸੀ ਉਹਨਾਂ ਨੇ? ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਬਿਲਕੁਲ ਆਏ ਆ ਜੀ।
ਹਾਂਜੀ। ਅਤੇ ਲੇਡੀਜ਼ ਕਾਹਤੇ ਸੀਗੀ?
ਲੇਡੀ ਪੈਦਲ ਜਾ ਰਹੀ ਸੀਗੀ ਜੀ।
ਪੈਦਲ ਜਾ ਰਹੇ। ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਅਸੀਂ ਕੰਪਲੇਂਟ ਕਰਿਆ ਜੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ ਮੌਕੇ 'ਤੇ?
ਹਾਂਜੀ, ਆਈ ਸੀਗੀ ਜੀ।
ਜਿੱਦਾਂ ਸ਼ਹਿਰ ਦੇ ਵਿੱਚ ਵਾਰਦਾਤਾਂ ਬਹੁਤ ਹੋ ਰਹੀਆਂ ਚੋਰੀ ਦੀਆਂ, ਹੋਰ ਮਤਲਬ ਘਟਨਾ ਬੜ ਬੜੀਆਂ ਹੋ ਰਹੀਆਂ, ਇਹਦੇ ਬਾਰੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇਹ ਘਟਨਾਵਾਂ ਬੱਚੇ ਬੱਚੇ ਆ, ਬਚਾਅ ਹੋਵੇ ਸਾਰਿਆਂ ਦਾ। ਇੱਥੇ ਬੱਚੇ ਵੀ ਹੁੰਦੇ ਹੈਗੇ ਆ, ਘਰ ਦਾ ਜੇ ਟਾਈਮ ਹੈਗਾ, ਬੱਚੇ ਆ, ਹੋਰ ਮਹਿਲਾਵਾਂ ਆ ਰਹੀਆਂ, ਤੇ ਉਹਨਾਂ ਦੀ ਸੇਫਟੀ ਵਾਸਤੇ ਪੁਲਿਸ ਪ੍ਰਸ਼ਾਸਨ ਕੁਛ ਨਾ ਕੁਛ ਜ਼ਰੂਰ ਕਰੇ।
ਅੱਜ ਮਾਡਲ ਟਾਊਨ ਸ਼ਾਮ ਸਵਾ ਕੁ ਪੰਜ ਵਜੇ ਬੈਂਕ ਦੇ ਮੈਨੇਜਰ ਜਿਹੜੇ ਆਪਣੇ ਕਿਸੇ ਫਰੈਂਡ ਨੂੰ ਇੱਥੇ ਮਿਲਣ ਆ ਰਹੇ ਸੀ, ਚੋਰਾਂ ਨੇ ਉਹਨਾਂ ਦਾ ਬੈਗ ਖੋਹ ਲਿਆ। ਬੈਗ ਦੇ ਵਿੱਚ ਬੈਂਕ ਦੀਆਂ ਚਾਬੀਆਂ ਤੇ ਹੋਰ ਉਹਨਾਂ ਦਾ ਆਪਣਾ ਜ਼ਰੂਰੀ ਸਮਾਨ ਸੀ।
ਚੋਰਾਂ ਵੱਲੋਂ ਜਦੋਂ ਉਹਨਾਂ ਨੇ ਝਪੱਟਾ ਮਾਰਿਆ, ਉਹਨਾਂ ਦਾ ਮੋਬਾਈਲ ਨੀਚੇ ਡਿੱਗ ਗਿਆ। ਅਸੀਂ ਪ੍ਰਸ਼ਾਸਨ ਦੇ ਕੋਲ ਇੱਕ ਮੰਗ ਕਰਦੇ ਹਾਂ, ਇੱਥੇ ਦਿਨ ਦਿਹਾੜੇ ਇੱਦਾਂ ਹੀ ਚੋਰੀਆਂ ਹੁੰਦੀਆਂ ਵਾ। ਪੁਲਿਸ ਨੂੰ ਚਾਹੀਦਾ ਜਿਹੜੇ ਚੋਰ ਆ ਉਹਨਾਂ ਤੇ ਨੱਥ ਪਾਈ ਜਾਵੇ। ਤੇ ਅਸੀਂ ਹਦਾਇਤ ਆਪਣੇ ਵੱਲੋਂ ਤੇ ਆਪਣੇ ਅ, ਮਾਡਲ ਟਾਊਨ ਨਿਵਾਸੀਆਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਐਸਪੀ ਸਾਹਿਬ ਨੂੰ ਵੀ ਇੱਥੇ ਜਿਹੜੀ ਪੀਸੀਆਰ ਨੂੰ ਇੱਕ ਸਪੈਸ਼ਲ ਡਿਊਟੀ ਲਾਈ ਜਾਵੇ, ਕਿਉਂਕਿ ਸੈਚਰਡੇ ਸੰਡੇ ਰੋਜ਼ਾਨਾ ਜਿਹੜਾ ਵੀ ਇੱਥੇ ਜਿਹੜੀ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਇਹ ਬੜਾਵਾ ਮਿਲ ਰਿਹਾ ਤੇ ਅਜੇ ਤੱਕ ਮੇਰੇ ਖਿਆਲ ਕੋਈ ਚੋਰ ਫੜਿਆ ਨਹੀਂ ਗਿਆ। ਮੈਂ ਇੱਕ ਵਾਰੀ ਫੇਰ ਮੈਡਮ ਐਸਪੀ ਸਾਹਿਬ ਨੂੰ ਤੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਸਾਡੇ ਵਸਨੀਕ ਹੈਗੇ ਆ ਮਾਡਲ ਟਾਊਨ ਦੇ ਜਾਂ ਫਗਵਾੜਾ ਨਿਵਾਸੀ ਹੈਗੇ, ਉਹਨਾਂ ਦੀ ਰੱਖਿਆ ਕੀਤੀ ਜਾਵੇ।